ਅੱਜ ਦਾ ਵਲੌਗ ਜਿਹੜਾ ਹੈ LG best shop Bela Chowk ਦਾ, ਸਰਦਾਰ ਪੁਆਇੰਟ ਦਾ ਵਲੌਗ ਹੈ ਔਰ ਇਸ ਦੇ ਵਿੱਚ ਖਾਸ ਗੱਲ ਹੈ ਕਿ ਨਵੇਂ ਪ੍ਰੋਡਕਟਸ ਔਰ ਤੇ ਨਵੀਂ ਟੈਕਨੋਲੋਜੀ ਦੇ ਨਾਲ ਚੱਲਣ ਵਾਲੇ ਪ੍ਰੋਡਕਟਸ ਜਿਹੜੇ ਹੈ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਅਖੀਰ ਤੱਕ ਪੂਰੇ ਵਲੌਗ ਦੇ ਵਿੱਚ। ਆਓ ਚੱਲਦੇ ਹਾਂ। ਲਓ ਜੀ, ਚੱਲਦੇ ਹਾਂ ਅਸੀਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਪੂਰਾ ਸ਼ੋਰੂਮ ਦਿਖਾਉਂਦੇ ਹਾਂ ਅਸੀਂ, ਇੱਕ ਇੱਕ ਪ੍ਰੋਡਕਟ ਵੀ ਦਿਖਾਵਾਂਗੇ। ਬਣੇ ਰਹੋ ਅਖੀਰ ਤੱਕ, ਵਲੌਗ ਬੜਾ ਇੰਟਰਸਟਿੰਗ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਅਸੀਂ ਯਾਦਾਂ ਦਾ ਸ਼ਹਿਰ ਰੋਪੜ, ਬਦਲਦਾ ਰੋਪੜ ਜਿਹੜਾ ਹੈ, ਨਿਜ਼ਾਮ ਬਦਲ ਰਿਹਾ ਰੋਪੜ ਦਾ, ਇਸ ਚੀਜ਼ ਦਿਖਾਣੀ ਚਾਹੁੰਦੇ ਹਾਂ। ਤੁਹਾਡੇ ਸ਼ੋਰੂਮ 'ਚ ਆ ਪਹੁੰਚੇ ਸੀ।
ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ।
ਹਾਂਜੀ, ਬਹੁਤ ਵਧੀਆ ਕੰਮ ਕਰ ਰਹੇ ਹੋ, ਬਹੁਤ ਅੱਛਾ। ਔਰ ਮੈਂ ਕਹਿੰਦਾ ਕਿ ਰੋਪੜ ਇੰਨੀ ਤੇਜ਼ੀ ਨਾਲ ਇਸ ਤਰ੍ਹਾਂ ਬਦਲ ਰਿਹਾ ਹੈ, ਜਿਹੜੇ ਲੋਕਾਂ ਦਾ ਇਹਦੇ 'ਚ ਬਦਲਾਣ ਦੇ ਵਿੱਚ, ਇਹਦੇ ਬਦਲਾਵ ਦੇ ਵਿੱਚ ਯੋਗਦਾਨ ਹੈ ਨਾ, ਅਸੀਂ ਉਹਨਾਂ ਨੂੰ ਆਪਣੀ ਵਲੌਗਿੰਗ ਦਾ ਹਿੱਸਾ ਬਣਾਉਂਦੇ ਹਾਂ ਤੇ ਅਸੀਂ ਬੜਾ ਪ੍ਰਾਊਡ ਫੀਲ ਕਰਦੇ ਹਾਂ ਕਿ ਤੁਸੀਂ ਸਾਨੂੰ ਅਲਾਉ ਕੀਤਾ ਇਸ ਨੂੰ ਸ਼ੂਟ ਕਰਨ ਦੇ ਲਈ।
ਸ਼ੁਕਰ ਹੈ ਜੀ, ਬਹੁਤ ਸ਼ੁਕਰ ਹੈ ਜੀ। ਆਇਆਂ ਨੂੰ ਜੀ, ਜੀ ਆਇਆਂ ਨੂੰ ਜੀ।
ਸਰ, ਕੀ ਕਹਿੰਦੇ ਹੋ ਤੁਸੀਂ ਆਪਣੇ ਇਸ ਸ਼ੋਰੂਮ ਬਾਰੇ?
ਦੇਖੋ, ਫਸਟ ਆਫ ਆਲ ਮੈਂ ਥੋੜੀ ਬਹੁਤੀ ਤੁਹਾਨੂੰ ਆਪਣੀ ਇੰਟਰੋਡਕਸ਼ਨ ਦੇ ਦਿੰਦਾ, ਤੁਹਾਡੇ ਸਰੋਤਿਆਂ ਨੂੰ ਪਤਾ ਲੱਗ ਜਾਏਗਾ।
ਹੂੰ ਜੀ ਜੀ।
ਮੇਰਾ ਨਾਮ ਸਰਬਜੋਤ ਸਿੰਘ ਭਾਟੀਆ ਹੈ, ਠੀਕ ਹੈ ਜੀ। ਜਿੱਦਾਂ ਤੁਸੀਂ ਗੱਲ ਕੀਤੀ ਕਿ ਬਦਲਦਾ ਰੋਪੜ, ਤੇ ਪਿਛਲੇ 7 ਸਾਲ ਤੋਂ ਇਸ ਸ਼ਹਿਰ ਦੇ ਵਿੱਚ ਤੁਸੀਂ ਸਾਨੂੰ ਮਾਣ ਬਖਸ਼ ਕੇ ਜਗ੍ਹਾ ਦਿੱਤੀ ਹੈ, ਅਸੀਂ ਕੰਮ ਕਰਨ ਆਏ ਹਾਂ, ਵਪਾਰ ਦੀ ਦੁਨੀਆ ਦੇ ਵਿੱਚ ਐਂਟਰ ਕੀਤੇ ਹਾਂ, ਠੀਕ ਹੈ ਨਾ।
ਹੂੰ ਜੀ। ਹੂੰ ਜੀ।
ਉਸੇ ਦਾ ਇੱਕ ਪਹਿਲੂ, ਉਸੇ ਦੀ ਇੱਕ ਕੜੀ ਹੈ ਇਹ ਜਿਹੜਾ ਸਟੋਰ ਤੁਸੀਂ ਜਿੱਥੇ ਖੜੇ ਹੋ, ਜੋ ਕਿ LG brand shop, best Shoppe LG ਦੀ, ਰੋਪੜ ਸ਼ਹਿਰ ਦੇ ਬਿਲਕੁਲ centre of the city, heart of the city, ਦਿਲ ਬੇਲਾ ਚੌਕ, ਉੱਥੇ ਅਸੀਂ ਆਹ ਐਸਟੈਬਲਿਸ਼ ਕੀਤਾ।
ਹੂੰ ਦਿਲ ਕਹਿੰਦੇ ਅਸੀਂ ਬੇਲਾ ਚੌਕ ਨੂੰ।
ਇਹ ਇੱਕ ਆਪਣੇ ਆਪ 'ਚ ਬਹੁਤ ਹੀ ਵਧੀਆ, ਜਿਹਨੂੰ ਕਹਿੰਦੇ ਨਾ ਆਰਟ ਆਫ ਡੈਮੋਨਸਟ੍ਰੇਸ਼ਨ, ਡੈਮੋਨਸਟ੍ਰੇਸ਼ਨ ਦੀ ਦੁਨੀਆ, ਟੀਵੀ, ਫ੍ਰਿਜ, ਹੋਮ ਅਪਲਾਈਐਂਸਿਸ ਦੀ ਡੈਮੋਨਸਟ੍ਰੇਸ਼ਨ ਦੀ ਦੁਨੀਆ ਦੀ ਇੱਕ ਬਹੁਤ ਵਧੀਆ ਆਰਟ ਹੈ, ਜੋ ਕਿ ਇੱਕ ਨੰਬਰ 1 ਬ੍ਰਾਂਡ ਹਿੰਦੁਸਤਾਨ ਦਾ LG, LG ਆਪਣੇ ਨੰਬਰ 1 ਪ੍ਰੋਡਕਟਸ ਦੀ ਇੱਕ ਬੈਸਟ ਡਿਸਪਲੇ ਤੇ ਬੈਸਟ ਦੁਕਾਨ ਜਿਹੜੀ ਤਿਆਰ ਕਰਦਾ, ਉਹਨੂੰ LG best shop ਦਾ ਕਨਸੈਪਟ ਦਿੱਤਾ ਗਿਆ।
ਬਿਲਕੁਲ। ਹੂੰ ਹੂੰ ਜੀ। ਹੂੰ ਵਾਹ, LG best shop ਦਾ ਕਨਸੈਪਟ, ਮਤਲਬ ਬੈਸਟ ਜਿਹੜਾ ਹੈ।
ਕਨਸੈਪਟ ਇਹ ਬੈਸਟ ਚੀਜ਼, best products the display at the very best space in the town, ਜੋ ਕਿ ਤੁਹਾਡੇ ਸਾਹਮਣੇ ਜਿੱਦਾਂ ਤੁਸੀਂ ਕਿਹਾ ਕਿ ਦਿਲ ਹੈ ਰੋਪੜ ਦਾ, ਹਨਾ, ਉਦਾਂ ਹੀ ਇਲੈਕਟ੍ਰੋਨਿਕਸ ਦੀ ਦੁਨੀਆ ਦਾ ਦਿਲ ਹੈ LG।
ਹੂੰ ਹੂੰ ਬਿਲਕੁਲ। ਹੂੰ
ਹੁਣ ਇਹ ਜਦੋਂ ਮੇਲ ਹੁੰਦਾ ਤੇ ਉਹ ਸੈਂਟਰ ਦੇ ਵਿੱਚ ਸ਼ਹਿਰ ਦੇ ਆ ਕੇ ਇੱਕ ਸਟੋਰ ਤਿਆਰ ਹੁੰਦਾ, ਜਿਹਨੂੰ LG best shop Sardar point, ਜਿਹਨੂੰ ਕਿ ਅਸੀਂ ਆਪਰੇਟ ਤੇ ਔਨ ਕਰ ਰਹੇ ਹਾਂ, ਠੀਕ ਹੈ ਜੀ।
ਹੂੰ ਵਾਹ।
ਹੁਣ ਸਾਡਾ ਤਾਲੁਕ ਇਸ ਟ੍ਰੇਡ ਨਾਲ ਕਰੀਬ ਕਰੀਬ 40-45 ਸਾਲ ਪੁਰਾਣਾ ਹੈ, ਤੀਸਰੀ ਜਨਰੇਸ਼ਨ ਹੈ ਜਿਹੜੀ ਆਹ ਇਲੈਕਟ੍ਰੋਨਿਕਸ ਦਾ ਕੰਮ ਕਰ ਰਹੀ ਹੈ।
ਵਾਹ ਵਾਹ ਵਾਹ, ਕਮਾਲ ਹੈ।
ਮੈਂ ਇਹਦੇ ਉੱਪਰ ਤੁਹਾਨੂੰ ਐਡ ਅਪ ਕਰਕੇ ਦੱਸਣਾ ਚਾਹਾਂਗਾ ਕਿ ਜਿਹੜੀ ਹੁਣ LG best shop ਹੈ, ਹੁਣ ਅਸੀਂ ਇਹਦੇ ਤੇ ਜ਼ੋਰ ਪਾਇਆ। ਹੁਣ ਬੈਸਟ ਸ਼ਾਪ 5-6 ਮੇਜਰ ਫੀਚਰਸ ਹੈ ਜਿਨ੍ਹਾਂ ਕਰਕੇ ਆਮ ਦੁਕਾਨ ਨਾਲੋਂ LG ਦਾ ਸਮਾਨ ਸਭ ਜਗ੍ਹਾ ਮਿਲ ਜਾਏਗਾ, ਪਰ LG best shop 'ਚ ਕੀ ਐਕਸਟਰਾ ਮਿਲੇਗਾ ਔਰ ਕੀ ਵਧੀਆ ਤੇ ਕੀ ਬਿਹਤਰ ਤਰੀਕੇ ਨਾਲ ਮਿਲੇਗਾ, ਉਹ ਅਲੱਗ ਹੈ।
ਹੂੰ ਹੂੰ ਇੱਕ ਮਿੰਟ ਬ੍ਰੇਕ ਲੈਣੀ ਹੈ ਜੀ। ਦੇਖਿਓ ਜੀ, LG Best Shop is different from rest of the shops. ਇਹ ਕਿੱਦਾਂ ਬਾਕੀ ਦੁਕਾਨਾਂ ਨਾਲੋਂ ਡਿਫਰੈਂਟ ਹੈ, ਐਕਸਪਲੇਨ ਕਰਨ ਜਾ ਰਹੇ, ਧਿਆਨ ਨਾਲ ਸੁਣਿਓ, ਬੜੀ ਇੰਟਰਸਟਿੰਗ ਗੱਲ ਹੈ, ਬਹੁਤ ਵਧੀਆ ਗੱਲ ਹੈ। ਹਾਂਜੀ ਸਰ, ਕੀ ਕਹਿੰਦੇ ਹੋ ਕਿ ਕਿੱਦਾਂ ਡਿਫਰੈਂਟ ਹੈ?
ਦੇਖੋ, 12 ਮਹੀਨੇ throughout the year, throughout the seasons, Holi, Diwali, ਗਰਮੀਆਂ, ਸਰਦੀਆਂ, ਸਾਡੇ ਕੋਲ ਕੰਪਨੀ ਦੇ ਥਰੂ ਕਸਟਮਰਸ ਲਈ ਐਕਸਟਰਾ ਆਫਰਸ ਚੱਲਦੀਆਂ, ਉਹ ਚਾਹੇ ਕੈਸ਼ਬੈਕ ਦੇ ਰੂਪ 'ਚ ਹੈ।
ਹੂੰ ਜੀ। ਹੂੰ ਜੀ। ਹੂੰ ਜੀ।
ਤੁਸੀਂ ਕ੍ਰੈਡਿਟ ਕਾਰਡ, ਚੋਪੜਾ ਜੀ, ਅੱਜ ਦੀ ਤਰੀਕ 'ਚ ਹਰ ਬੰਦੇ ਦੀ ਜੇਬ 'ਚ ਹੈ।
ਜੀ।
ਤੁਸੀਂ ਇੱਕ ਪ੍ਰੋਡਕਟ ਲੈਣ ਆ ਗਏ 50,000 ਦਾ, 60,000 ਦਾ, ਜਦੋਂ ਤੁਹਾਨੂੰ ਪ੍ਰੋਡਕਟ 50,000 ਵਾਲਾ 40,000 'ਚ ਰਹਿ ਜਾਂਦਾ, ਤੁਸੀਂ ਆਪਣੇ ਆਪ ਖੁਸ਼ ਹੋ ਕੇ ਵਧੀਆ ਪ੍ਰੋਡਕਟ ਨੂੰ ਲੈ ਕੇ ਜਾਂਦੇ ਹੋ।
ਜੀ। ਹੂੰ ਬਿਲਕੁਲ।
ਇੰਸ਼ੋਰੈਂਸ ਇੱਕ ਇਹੋ ਜਿਹੀ ਚੀਜ਼ ਹੈ, ਹੁਣ ਤੁਸੀਂ ਗੱਡੀ ਲਈ ਤੁਸੀਂ ਵੱਡੇ ਪ੍ਰੋਡਕਟ ਲੈਂਦੇ ਹੋ, ਅਸੀਂ ਆਪਣੇ ਕੀਮਤੀ ਚੀਜ਼ਾਂ ਦੀ ਨਾ ਇੰਸ਼ੋਰੈਂਸ ਕਰਾਉਂਦੇ ਹਾਂ, ਪਰ ਇਸ ਪ੍ਰੋਡਕਟਸ ਦੀ ਕਸਟਮਰ ਇੰਸ਼ੋਰੈਂਸ ਨਹੀਂ ਕਰਾਉਂਦੇ, ਜਿਸ ਕਰਕੇ ਕੰਪਨੀ ਨੇ ਬਿਨਾਂ ਕਿਸੇ ਪੈਸੇ ਤੋਂ ਫ੍ਰੀ ਆਫ ਕੋਸਟ ਐਵਰੀ ਪ੍ਰੋਡਕਟ, ਸਾਡਾ ਬਿੱਲ ਕੱਟ ਗਿਆ, ਉਹ ਪੋਰਟਲ ਤੇ ਚੜ ਗਿਆ, ਇੰਸ਼ੋਰ ਹੋ ਗਿਆ।
ਹੂੰ ਹੂੰ ਜੀ। LG best shop ਦੇ ਵਿੱਚ ਹੀ ਮਿਲੇਗੀ ਇਹ।
ਯੈਸ, LG best ਸ਼ਾਪ ਤੇ ਤੁਸੀਂ ਕੋਈ ਵੀ ਪ੍ਰੋਡਕਟ ਖਰੀਦਿਆ, ਉਹਦੀ ਤੁਹਾਨੂੰ ਇੰਸ਼ੋਰੈਂਸ ਫ੍ਰੀ ਦੇ ਵਿੱਚ ਮਿਲਣੀ ਹੀ ਮਿਲਣੀ ਹੈ।
ਹੂੰ ਵਾਹ ਵਾਹ।
ਜਿਹੜੀ ਇੰਸਟਾਲੇਸ਼ਨ ਹੈ, ਕੋਈ ਡੈਮੋਨਸਟ੍ਰੇਸ਼ਨ ਹੈ, ਪ੍ਰੋਡਕਟ ਖਰੀਦਣ ਤੋਂ ਬਾਅਦ ਸਰਵਿਸ ਹੈ, ਉਹ ਸਾਡੀ ਪ੍ਰਾਇੋਰਟੀ ਤੇ ਹੋਣੀ ਹੈ ਸਾਡੇ ਇਨਵੋਇਸ ਦੇ ਅਗੇਂਸਟ, ਕਿਉਂਕਿ ਜਿਹੜਾ ਬੈਸਟ ਸ਼ਾਪ ਹੈ ਉਹਦੇ ਨਾਲ ਨਾਲ ਬੈਸਟ ਸਰਵਿਸ ਦਾ ਬੈਕਅਪ ਦੇਣਾ ਕੰਪਨੀ ਨੇ ਆਪਣੇ ਕਸਟਮਰ ਨੂੰ।
ਹੂੰ ਬਿਲਕੁਲ।
ਠੀਕ ਹੈ ਜੀ। ਪਲੱਸ ਤੁਸੀਂ ਹੁਣ ਦੇਖੋ, ਪ੍ਰੋਡਕਟਸ ਦੀ ਗੱਲ ਕਰੀਏ, ਹੁਣ ਕਸਟਮਰ ਹੈ, ਅੱਜ ਦੀ ਤਰੀਕ ਦੇ ਵਿੱਚ ਲੋਕ ਪ੍ਰੋਡਕਟ ਖਰੀਦਣਾ ਚਾਹੁੰਦੇ ਵਧੀਆ ਤੋਂ ਵਧੀਆ ਲਾਈਫਸਟਾਈਲ ਪ੍ਰੋਡਕਟ।
ਜੀ।
ਸਾਡੇ ਕੋਲ ਸਾਰੇ ਲਾਈਫਸਟਾਈਲ ਪ੍ਰੋਡਕਟਸ ਹੈ, ਹਨਾ ਜੀ।
ਹੂੰ ਜੀ।
ਹੁਣ ਕਿਸੇ ਨੂੰ OLED ਚਾਹੀਦਾ, ਕਿਸੇ ਨੂੰ ਸਾਈਡ ਬਾय ਸਾਈਡ ਰੈਫਰੀਜਰੇਟਰਸ ਚਾਹੀਦੇ ਆ।
ਹੂੰ
ਹੁਣ ਮੈਂ ਲੰਬਾ ਨਹੀਂ ਖਿੱਚਦਾ, ਸਾਡੇ ਕੋਲ ਇਸ ਪ੍ਰੋਡਕਟਸ ਨੂੰ ਡੈਮੋਨਸਟ੍ਰੇਸ਼ਨ ਦੇਣ ਵਾਸਤੇ ਕੰਪਨੀ ਦੇ ਟ੍ਰੇਨਰਸ ਆਏ ਹੋਏ ਆ, ਰਾਈਟ, ਉਹ ਅੱਗੇ ਲੈ ਕੇ ਜਾਣਗੇ।
ਜੀ। ਹੂੰ
ਹੁਣ ਮੈਂ ਇੱਕ ਸੀਜ਼ਨਲ ਪ੍ਰੋਡਕਟ ਪਕੜ ਲੈਣਾ।
ਜੀ।
ਹੁਣ ਸਾਡੇ ਕੋਲ ਜਿਵੇਂ AC ਹੈ, ਸੀਜ਼ਨ ਚੱਲ ਰਿਹਾ ਜੀ, ਅੰਦਰ ਗਰਮੀ ਹੈ, ਬਾਹਰ ਬਾਰਿਸ਼ ਪੈ ਗਈ, ਤੁਸੀਂ ਕਹਿੰਦੇ ਹੋ ਜੀ ਮੈਂ ਤਾਂ ਕਨਫਿਊਜ਼ ਹੋ ਗਿਆ, ਹੁਣ ਮੈਂ ਸਰਦੀਆਂ ਲਈ AC ਲਵਾਂ ਕਿ ਗਰਮੀਆਂ ਲਈ ਲਵਾਂ?
ਜੀ। ਹੂੰ ਹੂੰ ਗਰਮੀਆਂ ਲਈ ਲਵਾਂ।
ਸਾਡੇ ਕੋਲ hot and cold AC available ਹੈ।
ਅੱਛਾ, ਹੌਟ ਐਂਡ ਕੋਲਡ ਅਵੇਲੇਬਲ ਹੈ ਆਪਣੇ ਕੋਲ, ਔਰ
ਹਾਂਜੀ, hot and cold AC available ਹੈ। 12 ਮਹੀਨੇ ਤੁਸੀਂ ਉਸ AC ਦਾ ਯੂਟਿਲਾਈਜੇਸ਼ਨ ਆਪਣੇ ਲਈ ਡਿਫਾਈਨ ਕਰ ਸਕਦੇ ਹੋ।
ਪੂਰੇ ਦਾ ਪੂਰਾ ਸਾਲ ਤੁਹਾਡਾ ਏਸੀ ਦੇ ਨਾਲ।
ਆਉਣ ਵਾਲਾ ਜਿਹੜਾ ਯੁੱਗ ਹੈ ਸਰ, ਉਹ IoT devices ਦਾ।
ਹੂੰ
ਸਾਡੇ ਜਿੰਨੇ ਅਪਲਾਈਐਂਸਿਸ ਹੈ ਨਾ, ਤੁਸੀਂ 40,000 ਰੁਪਏ ਤੋਂ ਉੱਪਰ ਖਰਚ ਰਹੇ ਹੋ ਤਾਂ ਸਾਡਾ ਸਾਰਾ ਡਿਵਾਈਸ IoT ਹੱਬ ਹੈ।
ਜੀ। ਹੂੰ ਉਹ ਕੀ ਹੈ IoT?
IoT hub means Internet of Things, Internet of Things.
ਹੂੰ Internet of things.
ਇਹ ਬਹੁਤ ਵੱਡਾ ਕਨਸੈਪਟ ਹੈ ਜੋ ਸਾਡਾ ਫਿਊਚਰ ਹੈ।
ਹੂੰ ਹੂੰ
ਤੁਸੀਂ ਬਟਨ ਵਾਲਾ ਫੋਨ ਚਲਾਇਆ ਹੋਣਾ, ਤੁਸੀਂ ਬਿਨਾਂ ਫੋਨ ਤੋਂ ਵੀ ਰਹੇ ਹੋਣੇ, ਤੁਸੀਂ ਅੱਜ ਬਟਨ ਵਾਲਾ ਫੋਨ ਨਹੀਂ ਚਲਾ ਸਕਦੇ, ਤੁਸੀਂ ਸਮਾਰਟਫੋਨ ਦੇ ਆਦੀ ਹੋ।
ਜੀ। ਜੀ। ਜੀ।
ਐਦਾਂ ਹੀ ਤੁਹਾਡੇ 5-7 ਸਾਲ ਬਾਅਦ ਤੁਸੀਂ IoT ਦੇ ਆਦੀ ਹੋ ਜਾਓਗੇ, ਹੈਬਚੁਅਲ ਹੋ ਜਾਓਗੇ। ਤੁਸੀਂ ਆਵਾਜ਼ ਮਾਰੋਗੇ, "Hey Google, hey Alexa, do this thing for me." Like ਮੈਂ ਜਿੱਦਾਂ ਆਵਾਜ਼ ਮਾਰਾਂਗਾ, "Hey Alexa, switch on my AC."
ਜੀ।
ਮੈਂ ਰਿਮੋਟ ਨਹੀਂ ਆਪਰੇਟ ਕਰਨਾ।
ਹੂੰ
ਇਹ ਜਿਹੜੀਆਂ ਵਾਈਫਾਈ IoT devices ਹੈ, ਇਹ ਇੱਕ ਬਹੁਤ ਵੱਡਾ ਫਿਊਚਰਿਸਟਿਕ ਕਨਸੈਪਟ ਹੈ ਜਿਹਨੂੰ ਲੈ ਕੇ LG ਨੇ ਆਪਣੇ ਇਹ ਸਟੋਰ ਖੋਲ੍ਹੇ ਆ।
ਹੂੰ
ਤੁਸੀਂ ਸਾਡੇ ਕੋਲ ਆ ਕੇ IoT device, AC internet operated, LED internet operated, fridge internet operated, washing machine internet operated.
ਜੀ, internet operated. ਹੂੰ
ਤੁਸੀਂ ਘਰੇ ਕੱਪੜੇ ਪਾ ਕੇ ਆਫਿਸ ਪਹੁੰਚ ਗਏ, ਤੁਹਾਨੂੰ ਇੱਕਦਮ ਯਾਦ ਆਇਆ, ਯਾਰ ਮੈਂ ਤਾਂ ਮਸ਼ੀਨ ਔਨ ਹੀ ਨਹੀਂ ਕੀਤੀ।
ਤੁਸੀਂ ਐਪ ਤੋਂ ਚਲਾ ਸਕਦੇ ਹੋ ਉੱਥੇ।
ਚਲਾਓ ਜੀ। ਤੁਸੀਂ ਆਪਣੇ, ਇੱਕ ਸੈਕਿੰਡ, ਇੱਕ ਸੈਕਿੰਡ, ਤੁਸੀਂ ਆਪਣੇ ਲਾਈਫ ਸਟਾਈਲ ਏਰੀਆ 'ਚ ਬੈਠੇ ਹੋ, ਤੁਹਾਨੂੰ ਕੱਪੜੇ ਪਾ ਕੇ ਤੁਸੀਂ ਉੱਥੇ ਆ ਗਏ, ਤੁਹਾਨੂੰ ਯਾਦ ਆਇਆ ਕਿ ਯਾਰ ਮੇਰਾ ਤਾਂ ਫੋਨ ਵੀ ਮੇਰੇ ਕੋਲ ਨਹੀਂ ਹੈ ਤੇ ਮੈਂ ਹੁਣ ਮਸ਼ੀਨ ਔਨ ਕਰਨੀ ਹੈ।
ਦੇਖੋ ਜੀ, ਇੱਕ ਮੇਰਾ ਹੂੰ ਹੂੰ ਜੀ,
ਇਹਨੂੰ ਆਲਸ ਨਾ ਗਿਣੋ।
ਅੱਛਾ,
ਤੁਸੀਂ ਟੀਵੀ ਇੰਜੋਏ ਕਰ ਰਹੇ ਹੋ, ਉੱਥੋਂ ਹੀ ਤੁਸੀਂ ਟੀਵੀ ਦੇ ਥਰੂ ਕਮਾਂਡ ਦੇ ਦਿੱਤੀ ਕਿ ਮੇਰੀ ਮਸ਼ੀਨ ਔਨ ਕਰ ਦੇ, ਮੇਰਾ ਮਾਈਕ੍ਰੋਵੇਵ ਔਨ ਕਰ ਦੇ।
ਟੀਵੀ ਦੇ ਥਰੂ ਕਮਾਂਡ ਦੇ ਕੇ ਬਾਕੀ ਅਪਲਾਈਐਂਸਿਸ ਚਲਾਏ ਜਾ ਸਕਦੇ ਆ।
ਯੈਸ, ਇਹ IoT ਹੈ ਜੋ ਮੈਂ ਇੱਥੇ ਆਪਣੀ ਇੰਟਰੋ ਨੂੰ ਫਿਨਿਸ਼ ਕਰਕੇ ਆਪਣੇ ਕਸਟਮਰਸ ਨੂੰ ਤੇ ਤੁਹਾਡੇ ਸਰੋਤਿਆਂ ਨੂੰ, ਕਿਉਂਕਿ ਕਾਫੀ ਤੁਹਾਡੇ ਸਰੋਤੇ ਹੈ ਜਿਹੜੇ ਮੇਰੇ ਕਸਟਮਰ ਹੈ, ਉਹਨਾਂ ਨੂੰ ਮੈਂ ਇਸ ਪਲੇਟਫਾਰਮ ਤੋਂ ਪਹਿਲੀ ਵਾਰੀ ਆਪਣੇ ਆਪ ਨੂੰ ਇੰਟਰੋਡਿਊਸ ਕਰ ਰਿਹਾ।
ਵਾਹ ਵਾਹ। ਹੂੰ
ਮੈਂ ਕਦੇ ਇਦਾਂ ਦੀ ਐਕਟੀਵਿਟੀ 'ਚ ਆਇਆ ਨਹੀਂ ਅੱਗੇ, ਤੇ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ, ਜਿਹੜਾ ਸਾਡਾ ਟਰਸਟ ਔਰ ਰਿਲੇਸ਼ਨ ਹੈ ਆਪਸ 'ਚ, ਠੀਕ ਹੈ ਨਾ, ਉਹਨੂੰ ਆਪਾਂ ਇਦਾਂ ਹੀ ਕੰਟੀਨਿਊ ਕਰਦੇ ਅੱਗੇ ਵਧਾਈਏ।
ਜੀ ਜੀ
ਜਿਹੜੇ ਐਡਵਾਂਸਡ ਪ੍ਰੋਡਕਟਸ ਹੈ, ਉਹਨਾਂ ਨੂੰ ਡੈਮੋਨਸਟ੍ਰੇਸ਼ਨ ਲੈਣ ਲਈ, ਉਹਨਾਂ ਨੂੰ ਇੰਜੋਏ ਕਰਨ ਲਈ, ਉਹਨਾਂ ਨੂੰ ਫੀਲ ਕਰਨ ਲਈ ਤੁਸੀਂ ਸਾਡੇ ਸਟੋਰ 'ਚ ਕਿਸੇ ਵੀ ਟਾਈਮ ਆਓ। ਕੰਪਨੀ ਦੇ ਟ੍ਰੇਨਡ ਆਫੀਸਰਸ, ਸੇਲਜ਼ਮੈਨ ਖੜੇ ਆ, ਉਹ ਤੁਹਾਨੂੰ ਉਸ ਚੀਜ਼ ਦੀ ਪੂਰੀ ਪ੍ਰੋਪਰ ਫੀਲਿੰਗ ਔਰ ਇੰਜੋਇਮੈਂਟ ਦੇਣਗੇ।
ਜੀ। ਸਾਡਾ ਹਮੇਸ਼ਾ ਮਕਸਦ ਹੈ ਕਿ ਬਦਲਦੇ ਸ਼ਹਿਰ ਦੀ ਤਸਵੀਰ ਦਿਖਾਈਏ। ਰੋਪੜ ਦੀ ਵਲੌਗਿੰਗ ਕਰ ਰਹੇ ਹਾਂ, ਰੋਪੜ ਦੇ ਉੱਤੇ ਰੋਪੜ ਦੀਆਂ ਚੀਜ਼ਾਂ ਦਿਖਾ ਰਹੇ ਹਾਂ, ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਗਲੀਆਂ, ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹਾਂ, ਪੁਰਾਣੇ ਬਜ਼ੁਰਗਾਂ ਨਾਲ ਮਿਲਾਉਂਦੇ ਹਾਂ, ਲੇਕਿਨ ਬਦਲਦੇ ਰੋਪੜ ਦੀ ਇੱਕ ਤਸਵੀਰ ਦਿਖਾਣੀ ਚਾਹੁੰਦੇ ਸੀ। ਇਸ ਕਰਕੇ ਅਸੀਂ ਸਰਦਾਰ ਪੁਆਇੰਟ ਤੇ ਪਹੁੰਚੇ ਹਾਂ ਤੇ ਭਾਈ ਸਾਹਿਬ ਨੇ ਸਾਡਾ ਕੀਤਾ ਨਿੱਘਾ ਸਵਾਗਤ। ਮੈਂ ਕਹਾਂਗਾ ਜੀ, ਸਾਡਾ ਚੈਨਲ ਸਬਸਕ੍ਰਾਈਬ ਕਰਵਾ ਦਿਓ, ਕਹਿ ਦਿਓ, ਤੁਹਾਡੇ ਬੰਦੇ ਕਰ ਦੇਣਗੇ ਥੋੜ੍ਹੇ ਜਿਹੇ।
ਲਓ ਜੀ ਲਓ, ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ। ਚੋਪੜਾ ਜੀ ਬਹੁਤ ਵਧੀਆ ਕੰਮ ਕਰ ਰਹੇ ਆ, ਇਹਨਾਂ ਦਾ ਕੰਮ ਵਧੀਆ ਦੇਖ ਕੇ ਹੀ ਸਾਨੂੰ ਇਹਨਾਂ ਦੇ ਪਲੇਟਫਾਰਮ ਤੇ ਆਣਾ ਪਿਆ। ਮੈਂ ਹੁਣ ਚਾਹਾਂਗਾ ਕਿ ਸਾਡੇ ਜਿਹੜੇ ਟ੍ਰੇਨਰ ਹੈ ਕੰਪਨੀ ਤੋਂ ਆਏ ਵੇ, ਉਹ ਥੋੜੀ ਥੋੜੀ ਟੈਕਨੀਕਲ ਐਡਵਾਂਸਮੈਂਟਸ ਜੋ ਫੀਚਰਸ ਹੈ, ਇਸੇ ਪਲੇਟਫਾਰਮ ਤੋਂ ਇਸੀ ਕੰਟੀਨਿਊਸ਼ਨ 'ਚ ਕਸਟਮਰ ਤੱਕ ਪਹੁੰਚਾਉਣ।
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ।
ਤੁਸੀਂ ਕਾਈਂਡਲੀ ਆਪਣਾ ਫਰਦਰ ਇਹਨਾਂ ਨਾਲ ਕੰਟੀਨਿਊ ਕਰੋ ਪਲੀਜ਼।
ਬਣੇ ਰਹੋ ਅਖੀਰ ਤੱਕ ਵਲੌਗ ਦੇ ਵਿੱਚ। ਬੜਾ ਇੰਟਰਸਟਿੰਗ ਜਿਹੜਾ ਹੁਣ ਚੀਜ਼ਾਂ ਸ਼ੁਰੂ ਹੋਣ ਰਹੀਆਂ, ਕਿਉਂਕਿ ਜੋ ਕੁਝ ਅਸੀਂ ਹੁਣ ਸੁਣਨ ਜਾ ਰਹੇ ਹਾਂ ਉਹ ਵਾਕਈ ਸਾਡੀਆਂ ਅੱਖਾਂ ਖੋਲ ਦੇਗਾ। ਬਣੇ ਰਹੋ ਅਖੀਰ ਤੱਕ। LG best Shoppe Ropar ਦੇ ਕੰਪਨੀ ਦੇ ਐਕਸਪਰਟ ਜਿਹੜੇ ਹੈ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਤੁਹਾਨੂੰ OLED ਦਿਖਾਣਾ ਜੀ ਪਹਿਲਾਂ। ਸਰ, ਪਹਿਲਾਂ ਇਹ ਜਾਣਨਾ ਚਾਹਾਂਗੇ ਕਿ OLED ਹੈ ਕੀ ਚੀਜ਼ ਹੈ, ਇਹ ਕਿਆ ਹੈ ਚੀਜ਼?
ਚਲੋ ਜੀ, ਤੁਹਾਨੂੰ ਪਹਿਲਾਂ OLED ਦੇ ਬਾਰੇ ਦੱਸਦੇ ਹਾਂ। ਬੇਸਿਕਲੀ OLED ਜਿਹੜੀ ਹੈਗੀ ਹੈ, ਟੈਕਨੋਲੋਜੀ ਕੀ ਹੈਗੀ ਹੈ?
ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਲੋਕ ਨੇ, ਉਹ ਸਾਰੇ ਜਿਹੜੇ ਨੇ ਮੂਵੀਜ਼ ਹੋ ਗਿਆ, ਵੈਬ ਸੀਰੀਜ਼ ਹੋ ਗਿਆ, ਇਹ ਸਾਰੀ ਚੀਜ਼ਾਂ ਬਹੁਤ ਜ਼ਿਆਦਾ ਦੇਖਣੀਆਂ ਪਸੰਦ ਕਰਦੇ ਨੇ।
ਜੀ।
ਤੇ ਕਈ ਲੋਕ ਤਾਂ ਇੱਦਾਂ ਦੇ ਨੇ ਜਿਹੜੇ ਇੱਕ ਵਾਰ ਕੋਈ ਵੀ ਵੈਬ ਸੀਰੀਜ਼ ਪਸੰਦ ਆ ਜਾਂਦੀ ਹੈ, ਉਹਨੂੰ ਦੇਖਦੇ ਦੇਖਦੇ ਪੂਰੀ ਰਾਤ ਜਾਂ ਦਿਨ ਨਿਕਲ ਜਾਂਦਾ ਹੈ ਜੀ।
ਹੂੰ
ਤੇ ਆਹ ਜਿਹੜਾ ਟੀਵੀ ਬਣਿਆ ਹੈਗਾ, ਇਹ ਕੰਪਨੀ ਨੇ ਟੀਵੀ ਬਣਾਇਆ ਹੈਗਾ ਉਹਨਾਂ ਸਰੋਤਿਆਂ ਵਾਸਤੇ ਜਿਹੜੇ ਬੇਸਿਕਲੀ ਮੂਵੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੈ, ਤਾਂ ਕਿ ਉਹਨਾਂ ਦੀ ਕੁਆਲਿਟੀ ਜਿਹੜੀ ਹੈਗੀ ਹੈ, ਜੋ ਪਿਕਚਰ ਦੀ ਗੱਲ ਕਰੀਏ, ਚਾਹੇ ਆਪਾਂ ਸਾਊਂਡ ਦੀ ਗੱਲ ਕਰੀਏ, ਉਹ ਸਭ ਤੋਂ ਬਿਹਤਰੀਨ ਜਿਹੜਾ ਐਕਸਪੀਰੀਅੰਸ ਹੈਗਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਵਾਓ ਐਕਸਪੀਰੀਅੰਸ ਹੈਗਾ, ਉਹ ਵਾਓ ਐਕਸਪੀਰੀਅੰਸ ਇਸ OLED ਦੇ ਵਿੱਚ ਲੈ ਸਕਦੇ ਹਾਂ।
ਜੀ।
ਹੁਣ ਇਹ ਗੱਲ ਤੁਹਾਨੂੰ ਮੈਂ ਦੱਸਦਾ ਜੀ, OLED basic technology ਕੀ ਹੈਗੀ ਹੈ। OLED ਇੱਕ ਇੱਦਾਂ ਦੀ ਚੀਜ਼ ਹੈਗੀ ਹੈ ਜਿਹਦੇ ਵਿੱਚ ਤੁਹਾਨੂੰ ਪਿਓਰ ਬਲੈਕ ਜਿਹੜਾ ਕਲਰ ਹੈਗਾ ਉਹ ਦੇਖਣ ਨੂੰ ਮਿਲਦਾ ਹੈ।
ਜੀ। ਹੂੰ
ਹਜੇ ਤੱਕ ਕਿਸੇ ਵੀ ਟੀਵੀ ਦੇ ਵਿੱਚ, ਚਾਹੇ ਆਪਾਂ LED ਦੀ ਗੱਲ ਕਰੀਏ, ਆਪਾਂ ਕਿਸੇ ਦੀ ਵੀ ਗੱਲ ਕਰੀਏ, ਉਹਦੇ ਵਿੱਚ ਬੇਸਿਕਲੀ ਤੁਹਾਨੂੰ ਪਰਫੈਕਟ ਬਲੈਕ ਨਹੀਂ ਮਿਲਦਾ, ਬਟ OLED ਦੇ ਵਿੱਚ ਤੁਹਾਨੂੰ ਪਰਫੈਕਟ ਬਲੈਕ ਮਿਲਦਾ ਹੈ।
ਜੀ।
ਇਹ ਲੋਕਾਂ ਵਾਸਤੇ, ਅੱਖਾਂ ਵਾਸਤੇ ਅਗਰ ਅਸੀਂ ਗੱਲ ਕਰੀਏ, ਇਹ ਬਹੁਤ ਵਧੀਆ ਟੈਕਨੋਲੋਜੀ ਹੈ, ਕਿਉਂਕਿ ਇਸ ਦੇ ਵਿੱਚ ਜਿਹੜੇ ਨੇ ਤੁਹਾਨੂੰ ਪਰਫੈਕਟ ਕਲਰ ਮਿਲਦਾ ਹੈ ਜੀ, ਕੰਟਰਾਸਟ ਮਿਲਦਾ ਹੈ, ਡਿਟੇਲ ਮਿਲਦੀ ਹੈ।
ਜੀ। ਹੂੰ ਹੂੰ
ਇਹ ਜਿਹੜੀ ਹੈਗੀ ਹੈ ਸੈਲਫ ਲਿਟ ਟੈਕਨੋਲੋਜੀ ਹੈ, ਇਹਦੇ ਵਿੱਚ ਕੋਈ ਵੀ ਪਿੱਛੇ ਬੈਕਲਾਈਟ ਨਹੀਂ ਯੂਜ਼ ਕੀਤੀ ਜਾਂਦੀ।
ਜੀ। ਅੱਛਾ, ਪਿੱਛੇ ਬੈਕਲਾਈਟ ਨਹੀਂ ਹੈ।
ਨਹੀਂ ਜੀ, ਇਹਦੇ ਵਿੱਚ ਕੋਈ ਵੀ ਬੈਕਲਾਈਟ ਨਹੀਂ ਹੈ।
ਅੱਛਾ।
ਤੁਸੀਂ ਅਗਰ ਦੇਖੋਗੇ, ਟੀਵੀ ਦੀ ਜਿਹੜੀ ਮੋਟਾਪਾ ਹੈਗਾ ਇਹ ਕਾਫੀ ਹੈਗਾ, ਬਟ ਇਹ ਬਿਲਕੁਲ ਸਲਿਮ ਟੀਵੀ ਹੈਗਾ।
ਹੂੰ ਇਹ ਬਿਲਕੁਲ ਸਲਿਮ ਟੀਵੀ ਆ। ਪਾਇਆ ਜੀ ਇੱਥੇ ਕੈਮਰਾ ਆ, ਐਦਾਂ ਹੁੰਦਾ ਜੀ OLED ਦੀ ਜਿਹੜੀ ਹੈ ਅਸਲੀ ਚੀਜ਼। ਆਹ ਦੇਖੋ ਜੀ, ਇੱਥੇ ਹੱਥ ਤੇ ਕੈਮਰਾ ਪਾ ਕੇ ਦਿਖਾਓ ਜੀ। ਆਹ ਹੈ ਬਿਲਕੁਲ ਸਲਿਮ ਟ੍ਰਿਮ ਜਿਹੜੀ ਹੈ, ਆਹ ਹੈ ਅਸਲ ਚੀਜ਼। ਇਹਦਾ ਮਤਲਬ ਬੈਕਲਿਟ ਕੁਛ ਨਹੀਂ ਹੈਗਾ, ਇਹ ਸੈਲਫ ਹੀ ਹੈ ਸਾਰਾ ਕੁਝ।
ਨਹੀਂ ਜੀ, ਇਹ ਸਾਰਾ ਕੁਝ ਜਿਹੜਾ ਹੈਗਾ ਜੀ, ਇਹ ਸੈਲਫ ਲਿਟ ਪਿਕਸਲ ਹੈਗਾ। ਇਸੀ ਕਰਕੇ ਤੁਹਾਨੂੰ ਮੈਂ ਬਲੈਕ ਕਲਰ ਦਿਖਾਇਆ, ਕਿਉਂਕਿ ਬਲੈਕ ਕਲਰ ਬਣਾਉਣਾ ਜੀ ਇਸ ਟਾਈਮ ਟੈਕਨੋਲੋਜੀ ਦੇ ਵਿੱਚ ਸਭ ਤੋਂ ਜ਼ਿਆਦਾ ਮੁਸ਼ਕਿਲ ਕੰਮ ਹੈਗਾ, ਜੋ LG ਨੇ ਆਪਣੇ OLED panel ਦੇ ਨਾਲ ਇਹ ਟੈਕਨੋਲੋਜੀ ਬਣਾਈ।
ਹੂੰ ਹੂੰ
ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ LG ਦਾ ਜਿਹੜਾ OLED ਹੈਗਾ, ਇਹ LG ਜਿਹੜਾ ਹੈਗਾ ਇਹ ਖੁਦ ਮੈਨੂਫੈਕਚਰ ਕਰਦੀ ਹੈ, ਤੇ OLED ਜਿਹੜਾ ਹੈਗਾ ਉਹ ਸਿਰਫ ਔਰ ਸਿਰਫ LG ਹੀ ਮੈਨੂਫੈਕਚਰ ਕਰਦੀ ਹੈ।
ਹੂੰ ਅੱਛਾ, LG ਹੀ ਮੈਨੂਫੈਕਚਰ ਕਰਦੀ OLED।
ਹਾਂਜੀ,
ਅੱਛਾ, ਇੱਕ ਇਹਦੀਆਂ ਇਸ ਡਿਵਾਈਸ ਦੇ ਕਿੰਨੇ ਇੰਚਸ ਤੋਂ ਹੈ ਸ਼ੁਰੂ ਹੁੰਦਾ, ਕਿੱਥੇ ਤੱਕ ਹੈ
ਇਹ ਜਿਹੜਾ ਡਿਵਾਈਸ ਹੈਗਾ ਜੀ, ਇਸ ਦੇ ਵਿੱਚ ਤੁਹਾਨੂੰ ਜਿਹੜਾ ਸਟਾਰਟਿੰਗ ਸਾਈਜ਼ ਹੈਗਾ ਉਹ 42 ਇੰਚ ਤੋਂ ਸ਼ੁਰੂ ਹੋ ਜਾਂਦਾ ਹੈ ਜੀ, ਤੇ ਇਹ ਬੜੇ ਤੋਂ ਬੜੇ ਸਾਈਜ਼ ਦੀ ਗੱਲ ਕਰੀਏ ਤਾਂ 97 ਇੰਚ ਤੱਕ ਇਹ ਬੜਾ ਸਾਈਜ਼ ਚਲਾ ਜਾਂਦਾ ਹੈ ਜੀ।
ਜੀ? ਹੂੰ
ਤੇ LG ਕੋਲ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਨੇ। ਇੱਥੇ ਮੇਰੇ ਕੋਲ ਇਸ ਟਾਈਮ 55 ਇੰਚ ਤੇ 65 ਇੰਚ ਆਹ ਦੋ ਸਾਈਜ਼ ਲੱਗੇ ਹੋਏ ਨੇ, ਬਟ ਅਗਰ ਤੁਹਾਨੂੰ ਇਸ ਦੇ ਵਿੱਚ ਹੋਰ ਸਾਈਜ਼ ਚਾਹੀਦੇ ਨੇ, ਉਹ ਸਾਰੇ ਦੇ ਸਾਰੇ ਸਾਈਜ਼ ਸਾਡੇ ਕੋਲ ਅਵੇਲੇਬਲ ਨੇ, ਉਹ ਤੁਸੀਂ ਵੀ ਇੱਥੋਂ ਲੈ ਸਕਦੇ ਹੋ।
ਹੂੰ OLED ਦਾ ਕਨਸੈਪਟ ਜਿਹੜਾ ਹੈ ਜ਼ਰੂਰ ਸਮਝਿਓ, ਸਰਦਾਰ ਪੁਆਇੰਟ ਤੇ ਇੱਕ ਵਾਰੀ ਜ਼ਰੂਰ ਆਇਓ, OLED technology ਨੂੰ ਦੇਖਿਓ ਜ਼ਰੂਰ। ਮੈਂ ਕਹਿੰਦਾ ਖਰੀਦਿਓ ਨਾ ਖਰੀਦਿਓ ਉਹ ਅਲੱਗ ਚੀਜ਼ ਹੈ, ਲੇਕਿਨ ਇਸ ਨੂੰ ਦੇਖਣਾ, ਇਸ ਨੂੰ ਸਮਝਣਾ, that is really really very important। ਨਵੀਂ ਟੈਕਨੋਲੋਜੀ ਦੇ ਪ੍ਰਤੀ ਅਪਡੇਟ ਰੱਖਣਾ ਹਰ ਇੱਕ ਵਿਅਕਤੀ ਲਈ ਅਤੀ ਜ਼ਰੂਰੀ ਹੈ। ਚੱਲੀਏ ਜੀ, ਅਗਲਾ ਪ੍ਰੋਡਕਟ ਦਿਖਾਈਏ ਜੀ।
ਬਿਲਕੁਲ ਜੀ, ਆਓ ਜੀ ਆਓ, ਤੁਹਾਨੂੰ ਅਗਲਾ ਪ੍ਰੋਡਕਟ ਦਿਖਾਉਂਦੇ ਹਾਂ। ਅਗਲੇ ਪ੍ਰੋਡਕਟ ਦੀ ਗੱਲ ਕਰੀਏ, ਅੱਜ ਦੀ ਡੇਟ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਤੁਸੀਂ ਫਰਿੱਜ ਦੇਖੇ ਆ ਜੀ, ਹਰ ਬੰਦਾ ਅੱਜ ਦੀ ਡੇਟ ਦੇ ਵਿੱਚ ਫਰਿੱਜ ਲੈਣਾ ਪਸੰਦ ਕਰਦਾ ਹੈ।
ਜੀ। ਹੂੰ ਜੀ।
ਸਾਡੇ ਕੋਲ ਵੀ ਹਰ ਤਰ੍ਹਾਂ ਦੇ ਫਰਿੱਜ ਇੱਥੇ ਲੱਗੇ ਹੋਏ ਨੇ, ਜਿਹਦੇ ਵਿੱਚ ਵੱਡੇ ਵੱਡੇ ਸਾਈਜ਼ ਦੇ ਵੀ ਇੱਥੇ ਫਰਿੱਜ ਲੱਗੇ ਹੋਏ ਨੇ।
ਹੂੰ
ਅੱਜ ਦੀ ਡੇਟ ਦੇ ਵਿੱਚ ਲੋਕਾਂ ਨੂੰ ਕੀ ਲੱਗਦਾ ਕਿ ਵੱਡਾ ਫਰਿੱਜ ਅਸੀਂ ਲੈ ਲਿਆ ਜੀ ਤਾਂ ਅਸੀਂ ਬਿਲਕੁਲ ਟੈਨਸ਼ਨ ਮੁਕਤ ਹੋ ਗਏ। ਬਟ ਇਸ ਦੇ ਵਿੱਚ ਵੀ LG ਨੇ ਇੱਕ ਹੋਰ ਨਵਾਂ ਫ੍ਰਿਜ ਜਿਹੜਾ ਹੈਗਾ ਉਹ ਲੈ ਕੇ ਆਏ ਆ, ਜਿਹਨੂੰ ਅਸੀਂ ਬੋਲਦੇ ਹਾਂ ਸਾਈਡ ਬਾਏ ਸਾਈਡ।
ਹੂੰ ਜੀ।
ਅਗਰ ਤੁਸੀਂ ਇਹ ਫ੍ਰਿਜ ਦੇਖੋਗੇ, ਇਸ ਫ੍ਰਿਜ ਦਾ ਜਿਹੜਾ ਡਿਜ਼ਾਈਨ ਹੈਗਾ, ਇਹ ਨਾਰਮਲ ਕਿਸੇ ਵੀ ਫ੍ਰਿਜ ਨਾਲੋਂ ਬਹੁਤ ਜ਼ਿਆਦਾ ਵਧੀਆ ਹੈਗਾ ਜੀ, ਬਹੁਤ ਜ਼ਿਆਦਾ ਪ੍ਰੀਮੀਅਮ ਡਿਜ਼ਾਈਨ ਹੈਗਾ।
ਹੂੰ
ਕਲਰ ਦੀ ਗੱਲ ਕਰੀਏ, ਆ ਦੇਖੋ ਜੀ, ਅਸੀਂ ਮਿਰਰ ਗਲਾਸ ਫਿਨਿਸ਼ ਦੇ ਵਿੱਚ ਬਲੈਕ ਕਲਰ ਦਿੱਤਾ ਹੈਗਾ।
ਜੀ।
ਇਸੀ ਦੇ ਵਿੱਚ ਇਹ ਵਾਈਟ ਵਾਲਾ ਕਲਰ ਆਉਂਦਾ, ਪਲੱਸ ਇਸੀ ਦੇ ਵਿੱਚ ਸਾਡੇ ਕੋਲ ਸਟੇਨਲੈਸ ਸਟੀਲ ਹੈਗਾ, ਜਿਹਦੇ ਵਿੱਚ ਵਾਟਰ ਡਿਸਪੈਂਸਰ ਵੀ ਦਿੱਤਾ ਹੋਇਆ ਹੈ।
ਆ ਨਾਲ ਵਾਟਰ ਡਿਸਪੈਂਸਰ ਦਾ ਚੱਕਰ ਹੀ ਖਤਮ, ਪਾਣੀ ਦਾ ਬਾਹਰ।
ਬਿਲਕੁਲ ਜੀ, ਤਾਂ ਕਿ ਤੁਸੀਂ ਠੰਡਾ ਪਾਣੀ ਲੈਣਾ, ਬਾਰ-ਬਾਰ ਫ੍ਰਿਜ ਖੋਲ੍ਹਣ ਦੀ ਲੋੜ ਨਹੀਂ, ਤੁਸੀਂ ਇੱਥੋਂ ਹੀ ਡਾਇਰੈਕਟਲੀ ਠੰਡਾ ਪਾਣੀ ਲੈ ਸਕਦੇ ਹੋ।
ਬਸ ਇਹ ਵਾਲਾ ਪੋਰਸ਼ਨ ਓਪਨ ਕਰਨਾ ਜੀ? ਨਹੀਂ, ਇਹ ਵਾਲਾ, ਆਹ ਵਾਲਾ ਪੋਰਸ਼ਨ ਓਪਨ ਕਰਨਾ
ਨਹੀਂ ਜੀ, ਤੁਸੀਂ ਆਹ ਵਾਲਾ ਪੋਰਸ਼ਨ ਓਪਨ ਕਰਨਾ, ਇਹ ਵੀ ਨਹੀਂ ਕਰਨਾ ਜੀ। ਇਹਦੇ ਵਿੱਚ ਕੰਪਨੀ ਨੇ ਕੀ ਕਰਤਾ ਹੈ, ਤੁਹਾਨੂੰ ਨਾ ਇੱਥੇ 4 ਲੀਟਰ ਦੀ ਕਪੈਸਿਟੀ ਦੇਤੀ ਹੈ। ਤੁਸੀਂ ਇਹਦੇ ਵਿੱਚ ਪਾਣੀ ਪਾਣਾ ਹੈ ਜੀ, ਪਿੱਛੇ ਮੋਟਰ ਲੱਗੀ ਹੋਈ ਹੈ, ਉਹ ਆਟੋਮੈਟਿਕਲੀ ਪਾਣੀ ਜਿਹੜਾ ਹੈਗਾ ਇਸੀ ਡਿਸਪੈਂਸਰ 'ਚ ਆ ਜਾਣਾ ਹੈ।
ਜੀ।
ਚਾਹੇ
ਅੱਛਾ, ਪਾਣੀ ਉਹਦੇ 'ਚ ਹੀ ਪਾਉਣਾ ਤੁਸੀਂ, ਕੋਈ ਬੋਟਲ ਨਹੀਂ, ਕੁਛ ਨਹੀਂ ਰੱਖਣਾ ਬਸ।
ਨਾ ਜੀ ਨਾ, ਇਹਦੇ ਥਰੂ ਹੀ ਜਿਹੜਾ ਹੈਗਾ ਤੁਹਾਡਾ ਪਾਣੀ ਸਿੱਧਾ ਜਿਹੜਾ ਸਿੱਧਾ ਡਿਸਪੈਂਸਰ 'ਚ ਆ ਜਾਣਾ ਹੈ।
ਓਕੇ।
ਇੱਥੋਂ ਹੀ ਤੁਸੀਂ ਠੰਡਾ ਪਾਣੀ ਲੈ ਸਕਦੇ ਹੋ। ਇੱਥੋਂ ਹੀ ਤੁਸੀਂ ਅਗਰ ਬਰਫ਼ ਦੇ ਕਿਊਬਸ ਲੈਣੇ ਨੇ, ਤੁਸੀਂ ਇੱਥੇ ਚੂਜ਼ ਕਰਨਾ ਹੈ ਬਰਫ਼ ਦੇ ਕਿਊਬਸ, ਇੱਥੋਂ ਹੀ ਬਰਫ਼ ਦੇ ਕਿਊਬਸ ਆ ਜਾਣਗੇ।
ਹੂੰ
ਅਗਰ ਤੁਸੀਂ ਜਿਹੜੀ ਨੂੰ ਆਪਾਂ ਕਹਿੰਦੇ ਆ ਕਿ ਭੁੰਨੀ ਹੋਈ ਬਰਫ਼ ਲੈਣੀ ਹੈ, ਕਰਸ਼ਡ ਆਈਸ ਲੈਣੀ ਹੈ, ਉਹ ਬਰਫ਼ ਵੀ ਤੁਸੀਂ ਡਾਇਰੈਕਟਲੀ ਇੱਥੋਂ ਹੀ ਲੈ ਸਕਦੇ ਹੋ।
ਹੂੰ ਸਾਰਾ solution without opening the fridge.
ਬਿਲਕੁਲ ਜੀ।
ਲਓ ਜੀ, ਹੋ ਗਿਆ ਸਾਡਾ ਵਲੌਗ ਪੂਰਾ। ਬਹੁਤ ਵਧੀਆ ਜਾਣਕਾਰੀ। ਦੇਖੋ, ਅਸੀਂ ਜਦੋਂ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਨਾ, ਪਹਿਲੀ ਜਾਣਕਾਰੀ ਸਾਨੂੰ ਮਿਲਦੀ ਹੈ। ਔਰ ਤੁਹਾਡਾ ਸਰ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਤੁਸੀਂ ਟਾਈਮ ਸਪੇਅਰ ਕੀਤਾ ਤੇ ਸਾਨੂੰ ਇਹ ਪ੍ਰੋਡਕਟਸ ਦਿਖਾਏ ਔਰ ਸ਼ਹਿਰ ਦੀ ਨੁਹਾਰ ਬਦਲੀ, ਇਹਦੇ ਲਈ ਵੀ ਸ਼ੁਕਰੀਆ।
ਬਾਕੀ ਮੈਂ ਲਾਸਟ ਵਿੱਚ ਜਾਣ ਤੋਂ ਪਹਿਲਾਂ ਇੱਕ ਤੋਹਫਾ ਦੇਣਾ ਚਾਹਾਂਗਾ ਤੁਹਾਡੇ ਸਰੋਤਿਆਂ ਨੂੰ ਤੇ ਸਾਡੇ ਕਸਟਮਰਸ ਨੂੰ ਜਾਂ ਆਉਣ ਵਾਲੇ ਕਸਟਮਰਸ ਨੂੰ।
ਵਾਹ, ਬਣ ਗਈ, ਬਣ ਗਈ ਗੱਲ।
ਇਸ ਵਲੌਗ ਦੇ ਥਰੂ ਕੋਈ ਵੀ ਕਸਟਮਰ ਆਉਂਦਾ, ਕੋਈ ਵੀ ਕਸਟਮਰ ਸਾਨੂੰ ਆ ਕੇ ਦੱਸਿਓ ਨਾ ਜੀ ਤੁਸੀਂ ਇਹ ਵਲੌਗ ਦੇਖਿਆ ਹੋਇਆ, ਚੀਜ਼ ਦੇਖੋ, ਪਸੰਦ ਕਰੋ, ਆਪਣੀ ਬਾਰਗਨਿੰਗ ਕਰ ਲਓ, ਉਦੋਂ ਬਾਅਦ ਸਾਨੂੰ ਦਿਖਾ ਦਿਓ ਕਿ ਜੀ ਆਹ ਦੇਖੋ ਮੈਂ ਲਾਈਕ ਕਰਿਆ ਜਾਂ ਕਮੈਂਟ ਕਰਿਆ।
ਹੂੰ ਹੂੰ ਹੂੰ
ਜੋ ਤੁਹਾਨੂੰ ਸਰਪ੍ਰਾਈਜ਼ ਮਿਲੇਗਾ ਉਸ ਤੋਂ ਬਾਅਦ, ਉਹਨੂੰ ਮੈਂ ਹਾਲੇ ਦੱਸਾਂਗਾ ਨਹੀਂ, ਉਹਨੂੰ ਮੈਂ ਸਰਪ੍ਰਾਈਜ਼ ਹੀ ਰਹਿਣ ਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ, ਵਾਹ ਜੀ ਵਾਹ, ਬਣ ਗਈ ਗੱਲ, ਬਣ ਗਈ ਗੱਲ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਵੀ ਕਰਿਓ, ਆ ਕੇ ਦਿਖਾਇਓ, ਸਾਰਾ ਕੁਝ ਤੈਅ ਕਰ ਲਿਓ, ਰੇਟ ਫਿਕਸ ਕਰਕੇ ਸਭ ਕੁਝ ਕਰਨ ਤੋਂ ਬਾਅਦ ਜਿਹੜਾ ਹੈ ਬਿਲਿੰਗ ਤੋਂ ਪਹਿਲਾਂ ਤੁਸੀਂ ਆ ਬਸ ਦੱਸ ਦਿਓ ਕਿ ਅਸੀਂ Balle Balle Films and Records ਦਾ ਅਸੀਂ ਵਲੌਗ ਦੇਖਿਆ ਤੇ ਤਾਂ ਅਸੀਂ ਸਰਦਾਰ ਪੁਆਇੰਟ ਤੇ ਪਹੁੰਚੇ ਹਾਂ।
Surprise.
ਆਹ ਬਹੁਤ ਵੱਡੀ ਆਫਰ ਦੇਤੀ, ਮਨ ਖੁਸ਼ ਕਰਤਾ ਜੀ। ਧੰਨਵਾਦ ਜੀ, ਸ਼ੁਕਰੀਆ ਜੀ।
Thank you ਜੀ, thank you, thank you, thank you.